ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਣ ਜੀ ਪਹਿਲਾਂ ਫਤਿਹ ਦਾ ਕੰਮ ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਖੁਸ਼ ਹੋ ਬਾਪੂ ਜੀ?
ਬਹੁਤ ਜ਼ਿਆਦਾ ਖੁਸ਼ ਆ ਜੀ।
ਖੁਸ਼ ਆ, ਮੋਜ ਆ?
ਬਹੁਤ ਜ਼ਿਆਦਾ।
ਰਿਕਸ਼ੇ ਦੀ ਬੜੀ ਮਾੜੀ ਹਾਲਾਤ ਆ, ਕੀ ਗੱਲ ਹੈ?
ਗੱਲ ਹੈ ਜੀ ਇਸ ਤਰ੍ਹਾਂ ਹੀ ਆ ਰ-
ਮਾਇਆ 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 ਨਹੀਂ ਹੈਗੀ।
ਹਾਂਜੀ।
ਅੱਛਾ, ਮਾਇਆ ਕਾਰਨ ਲਿਆ ਨਹੀਂ ਗਿਆ।
ਜੀ।
ਧੰਨ ਗੁਰੂ ਰਾਮਦਾਸ। ਤੇ ਇਸ ਤਰ੍ਹਾਂ ਹੀ ਮਤਲਬ ਚਲਾਉਂਦੇ ਹੈ?
ਜੀ।
ਟੁੱਟਾ ਹੈ ਰਿਕਸ਼ਾ।
ਅਸੀਂ ਕਿਸੇ ਨੂੰ ਨਹੀਂ ਕਿਹਾ।
ਗੁਰੂ ਰਾਮਦਾਸ ਨੂੰ ਕਹਿ ਦੇਣਾ ਸੀ।
ਉਹ ਜੀ ਤੁਹਾਡੇ ਵਿੱਚ ਹੀ ਵਸਿਆ ਵਾ।
ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣਾ ਸੀ ਨਾ, ਸਿੰਘੋ ਤੁਹਾਡਾ ਤਾਂ ਗੁਰੂ ਬੜਾ ਬੇਅੰਤ ਹੈ।
ਹਾਂ ਹੈਗਾ ਜੀ, ਉਹਦੇ ਵਿੱਚ ਤੁਹਾਡੇ ਵਿੱਚ ਵਸਿਆ ਤੇ ਤੁਸੀਂ ਦਰਸ਼ਨ ਕਿ ਤੁਹਾਡੇ ਦਰਸ਼ਨ ਹੋਇਆ ਨਾ।
ਹਾਂ, ਧੰਨ ਗੁਰੂ ਰਾਮਦਾਸ। ਬਸ ਤੇ ਮਾਇਆ ਹੋ ਜਾਂਦੀ ਬਾਬਾ ਜੀ, ਇਹ ਤੋਂ ਕਿੰਨੀ ਕੁ ਮਾਇਆ ਬਣ ਜਾਂਦੀ ਹੈ?
ਕਦੇ ਸੌ ਵੀ, ਪੰਜਾਹ ਵੀ, ਕਦੇ ਨਹੀਂ ਵੀ ਬਣਦਾ,
ਅੱਛਾ, ਸੌ ਤੇ ਪੰਜਾਹ।
ਕਦੇ ਸੌ ਪੰਜਾਹ ਬਣ ਜਾਂਦਾ।
ਅੱਛਾ,
ਤੇ ਕੋਈ ਇਸ ਤਰ੍ਹਾਂ ਆ ਜਾਂਦੇ ਆ, ਉਹ ਸੇਵਾ ਦੇ ਜਾਂਦੇ ਆ।
ਹਾਂ, ਅੱਛਾ,
ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਜੋ ਵੀ ਕਰਦਾ ਚੰਗਾ ਕਰਦਾ, ਉਹਦੇ ਭਾਣੇ 'ਚ ਰਹਿਣਾ ਪੈਂਦਾ
ਹਾਂ, ਅੱਛਾ, ਉਹਦੇ ਭਾਣੇ 'ਚ ਰਹਿਣਾ ਪੈਂਦਾ। ਹੂੰ, ਗੁਰਸਿੱਖ ਪਿਆਰੇ ਦੇ ਹਾਲਾਤ। ਤੇ ਬਾਬਾ ਜੀ ਬਾਣਾ ਬਾਣਾ ਇੱਕੋ ਹੀ ਆ ਜਾਂ ਹੈਗੇ ਆ?
ਜੀ। ਹਾਂਜੀ, ਮਾਣਾ ਇੱਕ ਆ ਤੇ ਇੱਕ ਹੋਰ ਵਾ ਜੀ।
ਦੋ ਆ, ਦੋ ਹੀ ਆ। ਵਸਤਰ ਨਹੀਂ ਲੈ ਹੈ ਨਹੀਂ, ਲੈ ਨਹੀਂ ਗਏ ਵਸਤਰ।
ਨਹੀਂ ਨਹੀਂ ਲੈ ਗਏ ਜੀ। ਹਾਂਜੀ,
ਧੰਨ ਗੁਰੂ ਰਾਮਦਾਸ। ਠੀਕ ਆ ਜੀ। ਤੇ ਦਸਤਾਰਾਂ ਕਿੰਨੀਆਂ ਸਿੰਘੋ ਆਪਣੇ ਕੋਲ?
ਦਸਤਾਰ ਤੇ ਦੋ ਤਿੰਨ ਸਰੋਪੇ ਹੀ ਆ,
ਸਰੋਪਾ ਹੀ ਆ, ਦਸਤਾਰ ਵੱਡੀ ਹੈ ਨਹੀਂ।
ਨਹੀਂ ਵੱਡੀ ਹੈ ਨਹੀਂ।
ਇਹ ਸਿੱਖਾਂ ਦੇ ਹਾਲ ਆ ਸਾਡੇ। ਧੰਨ ਗੁਰੂ ਰਾਮਦਾਸ। ਲਈ ਨਹੀਂ ਗਈ ਬਾਬਾ ਜੀ?
ਹਾਂਜੀ, ਲਈ ਰਹੀ ਘੱਟ ਦੋ ਸੌ ਢਾਈ ਸੌ ਰੁਪਏ ਤੋਂ ਦਸਤਾਰ ਘੱਟ ਨਹੀਂ ਹੁੰਦੀ।
ਦੋ ਸੌ ਢਾਈ ਸੌ ਰੁਪਏ ਦੇ ਦਸਤਾਰ ਘੱਟ ਨਹੀਂ ਆਉਂਦੀ।
ਹਾਂਜੀ, ਘੱਟ ਤੋਂ ਤੀਹ ਚਾਲੀ ਰੁਪਏ ਮੀਟਰ ਹੋਣੀ ਹੈ ਘੱਟ ਤੋਂ ਘੱਟ
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਤੇ ਉਹੀ ਸਰੋਪਾ ਤੁਸੀਂ ਬੰਨ ਲੈਂਦੇ ਹੋ, ਹੈਂ?
ਜੀ।
ਧੰਨ ਗੁਰੂ ਰਾਮਦਾਸ। ਮੈਨੂੰ ਜਿਹੜੇ ਕਹਿੰਦੇ ਨਾ ਜੀ ਸਿੱਖਾਂ ਲਈ ਇਹ ਦਿਖਾਉਂਦਾ ਵਾ, ਕਰਦਾ ਵਾ, ਹਨਾ, ਇਹ ਹਾਲ ਆ ਸਾਡੇ।
ਜੀ।
ਮੈਂ ਸੱਚ ਕਹਿੰਦਾ ਹੁੰਦਾ, ਮੈਨੂੰ ਜਿੰਨਾ ਮਰਜ਼ੀ ਭੰਡੋ, ਅਗਰ ਮੈਂ ਬਹਿ ਗਿਆ ਨਾ ਜੀ ਆਹ ਸੜਕ ਤਾਂ ਤੇ ਬਹਿੰਦੇ ਘੁੰਮਦੇ, ਇਹ ਸਿੱਖ ਨਹੀਂ ਤੁਹਾਨੂੰ ਕਿਸੇ ਨੇ ਦਿਖਾਣੇ। ਬਾਬਾ ਜੀ ਅੱਜ ਤੱਕ ਕੋਈ ਤੁਹਾਡੇ ਲਈ ਬੋਲਿਆ? ਅੱਜ ਤੱਕ ਕੋਈ ਤੁਹਾਡੇ ਕੋਲ ਆਇਆ ਇਸ ਤਰ੍ਹਾਂ ਦਾ ਕੋਈ ਸਿੱਖ ਜਿਹੜਾ ਤੁਹਾਨੂੰ ਕਹਿੰਦਾ ਹੋਵੇ ਕਿ ਮੈਨੂੰ ਗੁਰੂ ਰਾਮਦਾਸ ਨੇ ਭੇਜਿਆ?
ਨਹੀਂ ਆਇਆ ਜੀ, ਨਹੀਂ ਕੋਈ ਨਹੀਂ ਆਇਆ
ਕੋਈ ਨਹੀਂ ਆਇਆ। ਤੇ ਬਾਬਾ ਜੀ ਅੱਜ ਯਾਦ ਰੱਖਿਓ, ਮੈਨੂੰ ਵਾਕਈ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੇ ਲਈ ਭੇਜਿਆ, ਤੁਹਾਡੇ ਗੁਰੂ ਨੇ ਮੈਨੂੰ ਭੇਜਿਆ ਅੰਮ੍ਰਿਤਸਰ ਤੋਂ।
ਜੀ। ਜੀ।
ਬਾਬਾ ਜੀ ਉਹ ਉਹ ਕਹਿੰਦੇ ਆ ਕਿ ਮੇਰੇ ਸਿੱਖ ਨੂੰ ਨਵੀਂ ਗੱਡੀ ਦੇ ਕੇ ਆ।
ਸੱਤ
ਤੁਹਾਡੇ ਬਸਤਰਾਂ ਦੀ ਡਿਊਟੀ ਗੁਰੂ ਸਾਹਿਬ ਨੇ ਸਾਡੀ ਲਾਈ ਆ, ਤੁਹਾਡੀ ਦਸਤਾਰ ਦੀ ਡਿਊਟੀ ਗੁਰੂ ਸਾਹਿਬ ਨੇ ਸਾਡੀ ਲਾਈ ਆ। ਤੇ ਤੁਹਾਡਾ ਗੁਰੂ ਚਾਹੁੰਦਾ ਹੈ ਕਿ ਤੁਹਾਨੂੰ ਅਸੀਂ ਨਵੀਂ ਗੱਡੀ ਭੇਟਾ ਕਰ ਦਈਏ। ਮੈਂ ਨਹੀਂ ਕਰਨੀ, ਗੁਰੂ ਰਾਮਦਾਸ ਨੇ ਕਰਨੀ, ਜਿਹੜਾ ਤੁਸੀਂ ਬਾਣਾ ਪਾਇਆ ਹੋਇਆ, ਜਿਹਨੂੰ ਤੁਸੀਂ ਯਾਦ ਕਰਦੇ ਹੋ। ਠੀਕ ਹੈ, ਸਤਾਰਾਂ ਲਿਓ। ਤੇ ਸਾਡੀ ਇੱਕ ਛੋਟੀ ਜਿਹੀ ਬੇਨਤੀ ਆ, ਆਪ ਜੀ ਨੇ ਕੱਲ੍ਹ ਸਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦ- ਦਰਸ਼ਨ ਦੇਣੇ ਆ ਜੀ।
ਜੀ।
ਠੀਕ ਹੈ ਜੀ, ਤੁਸੀਂ ਅੰਮ੍ਰਿਤਸਰ ਆ ਜਿਓ ਤੇ ਆਪਾਂ ਤੁਹਾਨੂੰ ਨਵਾਂ ਰਿਕਸ਼ਾ ਭੇਟਾ ਕਰਨਾ ਜੀ, ਠੀਕ ਹੈ? ਜਿਹੜੀ ਸਾਡੀ ਡਿਊਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਲਾਈ ਹੈ, ਤੁਸੀਂ ਜਪਿਆ ਕਰੋ ਸਵਾਸ ਸਵਾਸ ਗੁਰੂ ਰਾਮਦਾਸ। ਕੀ ਜਪਣਾ ਬਾਬਾ ਜੀ? ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ ਜੀ। ਜਿਨ੍ਹਾਂ ਨੇ ਸਾਨੂੰ ਇੱਥੇ ਭੇਜਿਆ, ਤੁਹਾਡੇ ਗੁਰੂ ਨੂੰ ਤੁਹਾਡਾ ਖਿਆਲ ਹੈਗਾ, ਇਸ ਕਰਕੇ ਬਾਬਾ ਜੀ ਅਸੀਂ ਇੱਥੇ ਆਏ ਆ। ਤੇ ਤੁਸੀਂ ਕੱਲ੍ਹ ਤੁਸੀਂ ਆ ਜਾਣਾ ਤੇ ਅਸੀਂ ਵੀਰ ਦੀ ਡਿਊਟੀ ਲਾ ਲਾਂਗੇ, ਉਹ ਤੁਹਾਨੂੰ ਲੈ ਕੇ ਉੱਥੇ ਆ ਜਾਊਗਾ ਅੰਮ੍ਰਿਤਸਰ। ਹਾਂਜੀ ਹਾਂਜੀ, ਸਿੰਘ ਆਏਗਾ ਜੀ, ਉਸ ਸਿੰਘ ਨੇ ਸਾਰਾ ਕੁਝ ਕੀਤਾ ਤੇ ਤੁਸੀਂ ਆ ਜਾਇਓ ਤੇ ਅਸੀਂ ਤੁਹਾਨੂੰ ਨਵਾਂ ਰਿਕਸ਼ਾ ਭੇਟਾ ਕਰਨਾ ਜੀ।
ਸੱਤ ਵਜੇ।
ਤੁਹਾਡਾ ਗੁਰੂ ਤੁਹਾਡੀ ਫਿਕਰ ਕਰਦਾ, ਠੀਕ ਹੈ? ਗੁਰੂ ਰਾਮਦਾਸ ਤੁਹਾਡੀ ਫਿਕਰ ਕਰਦਾ। ਕੱਲ੍ਹ ਤੁਸੀਂ ਆ ਜਾਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰਾਮਦਾਸ, ਇਹ ਬਾਬਾ ਜੀ ਦਾ ਨਵਾਂ ਰਿ- ਰਿਕਸ਼ਾ ਤੇ ਇਹ ਬਾਬਾ ਜੀ ਆ ਗਏ। ਆ ਜਾਓ, ਆ ਜਾਓ ਸਿੰਘੋ, ਆ ਜਾਓ, ਆ ਜਾਓ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬੋਲਣਾ ਤਾਂ ਅਸੀਂ ਪਹਿਲਾਂ।
ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ।
ਅੱਛਾ ਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਪੂਰੀ।
ਹਾਂ।
ਤੁਸੀਂ ਜੋ ਕਿਹਾ ਸੀ ਨਾ ਅਰਦਾਸ ਕਰਿਓ, ਉਹਦੀ ਕਾਹਦੀ?
ਹਾਂ, ਅਰਦਾਸ? ਚੜ੍ਹਦੀ ਕਲਾ ਦੀ ਅਰਦਾਸ ਬਾਬਿਓ।
ਹਾਂ, ਮੇਰੀ ਗੱਲ ਸੁਣੋ,
ਅੱਜ ਬਾਬਾ ਜੀ ਤੁਹਾਡਾ ਰਿਕਸ਼ਾ ਵੇਖੋ ਪਹਿਲੇ, ਤੁਸੀਂ ਆ ਜਾਓ, ਮਾੜਾ ਜਿਹਾ ਵੇਖੋ ਚਲਾ ਕੇ, ਹਲਕਾ ਵਾ, ਚੱਲਦਾ ਠੀਕ ਆ। ਇਹ ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭੇਜਿਆ ਵਾ, ਠੀਕ ਹੈ ਜੀ।
ਮੇਰਾ ਜੋ ਜੀ ਠੀਕ ਹੀ ਸੀ।
ਇਹ ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜਿਆ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹਨੂੰ ਅੱਜ ਵੀ ਤੁਹਾਡੀ ਰੋਟੀ ਦੀ ਫਿਕਰ ਹੈ। ਮਾੜਾ ਜਿਹਾ ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖ ਆ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂਜੀ ਪਿਆਰਿਓ, ਚੜ੍ਹਦੀ ਕਲਾ, ਹਲਕਾ ਵਾ, ਹਲਕਾ ਵਾ।
ਹਲਕਾ।
ਦੇਖ ਲਓ ਬਾਬਾ ਜੀ, ਤੁਹਾਡਾ ਗੁਰੂ ਕਿੰਨਾ ਬੇਅੰਤ ਹੈ, ਹਨਾ? ਉਹਨੂੰ ਕਿੰਨੀ ਫਿਕਰ ਹੈ ਤੁਹਾਡੀ। ਤੇ ਇੱਕ ਚੀਜ਼ ਹੋਰ ਬਾਬਾ ਜੀ, ਇਹ ਇਹ ਮਾਇਆ ਜੇ, ਇੱਕ ਤੁਸੀਂ ਬੜਾ ਬਾਣਾ ਲੈ ਕੇ ਆਣਾ ਜੀ, ਥੋੜੀ ਜਿਹੀ ਮਾਇਆ ਬਸਤਰ ਲੈ ਕੇ ਆਣੇ, ਠੀਕ ਹੈ ਜੀ। ਮੈਂ ਥੋੜਾ ਲੇਟ ਹੋ ਗਿਆ, ਜਿਸ ਕਰਕੇ ਮੈਂ ਨਾ ਮੇਰੇ ਕੋਲ ਜਾਇਆ ਨਹੀਂ ਗਿਆ। ਇਹ ਥੋੜੀ ਮਾਇਆ ਤੁਸੀਂ ਕਰਾ ਲਓ, ਕਸ਼ਹਿਰਾ ਵਗੈਰਾ ਆਪਣਾ ਲੈ ਕੇ ਆਣਾ। ਬਾਬਾ ਜੀ ਮੈਂ ਮਾਫੀ ਚਾਹੁੰਦਾ, ਮੇਰੇ ਕੋਲ ਨਾ ਜਾਇਆ ਨਹੀਂ ਗਿਆ, ਨਹੀਂ ਤੇ ਮੈਂ ਖੁਦ ਲੈ ਕੇ ਆਣਾ ਸੀ, ਠੀਕ ਹੈ। ਆ ਤੁਸੀਂ ਲੈ ਲਿਓ। ਤੁਸੀਂ ਆਪਣੇ ਗੁਰੂ ਨੂੰ ਯਾਦ ਕਰਨਾ ਤੇ ਗੁਰੂ ਦਾ ਸ਼ੁਕਰਾਨਾ ਕਰਨਾ, ਨਿਰਵੈਰ ਦਾ ਨਹੀਂ, ਤੁਹਾਡੇ ਗੁਰੂ ਨੇ ਦਿੱਤਾ, ਠੀਕ ਹੈ ਜੀ। ਇਹ ਹੁਣ ਅਕਾਲ ਪੁਰਖ ਨੇ ਦਿੱਤਾ, ਬਾਬਾ ਦੀਪ ਸਿੰਘ ਨੇ ਦਿੱਤਾ, ਗੁਰੂ ਰਾਮਦਾਸ ਨੇ ਦਿੱਤਾ, ਠੀਕ ਹੈ ਜੀ।
ਉਹ ਕਾਲ ਕਾਲ ਪੁਰਖ ਨੇ।
ਤੁਹਾਡੇ ਗੁਰੂ ਨੇ ਦਿੱਤਾ, ਮੈਂ ਨਹੀਂ ਕੁਛ ਕੀਤਾ ਹੈਗਾ। ਇੱਕ ਆਪਣਾ ਬਸਤਰ ਜ਼ਰੂਰ ਚੇਂਜ ਕਰ ਲਿਓ ਬਾਬਾ ਜੀ, ਬੇਨਤੀ ਜੀ ਮੇਰੀ ਹੈ। ਤੁਹਾਨੂੰ ਬਾਣਾ ਵੀ ਲੈ ਕੇ ਦੇਣੇ ਇੱਥੋਂ ਨਾਲ ਹੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਰਾਮਦਾਸ, ਧੰਨ ਗੁਰੂ ਰਾਮਦਾਸ।
ਲਓ ਬਾਬਾ ਜੀ।
ਚੜ੍ਹਦੀ ਕਲਾ ਸਿੰਘੋ।
ਮਹਾਰਾਜ ਤੁਹਾਡੀ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ ਬਾਬਾ ਜੀ, ਧੰਨਵਾਦ, ਸ਼ੁਕਰਾਨਾ ਜੀ ਆਪ ਜੀ ਦਾ। ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ। ਚਲੋ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਚੜ੍ਹਦੀ ਕਲਾ ਬਾਬਾ ਜੀ। ਕੁਛ ਕਹਿਣਾ ਜੀ? ਚਲਿਏ ਫਿਰ, ਚਲੋ ਫਿਰ ਦਿਓ ਇਜਾਜ਼ਤ ਜੀ।
ਮਹਾਰਾਜ ਤੁਹਾਡੇ ਨਾਲ ਅੰਗ ਸੰਗ ਸਹਾਇਤਾ ਕਰੇ, ਦੁੱਖਾਂ ਕਲੇਸ਼ਾਂ ਨੂੰ ਦੂਰ ਕਰੇ, ਚੜ੍ਹਦੀ ਕਲਾ ਬਖਸ਼ੇ।
ਚਲੋ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।